ਤੁਹਾਡੀ ਕੀ ਕੰਡੀਸ਼ਨ ਸੀ ਜਦੋਂ ਆਪਣੇ ਕੋਲੇ ਆਏ ਆ?
ਮੇਰੀ ਕੰਡੀਸ਼ਨ ਸੀ, ਗੋਡਾ ਦੁਖਦਾ ਸੀ। ਤੇ ਇੱਕ ਆ ਚੂਲਾ ਜਾਮ ਸੀ।
ਠੀਕ ਆ।
ਚੂਲਾ ਇੰਨਾ ਜਾਮ ਸੀ ਕਿ ਮੈਂ ਜਦੋਂ ਐਂ ਚੱਕ ਕੇ ਬੂਟ ਮੇਜ਼ ਤੇ ਐਂ ਤਾਂ ਕਰਕੇ ਬੰਨ੍ਹਦਾ ਸੀਗਾ ਤੇ ਮੇਰੀ ਜਾਨ ਨਿਕਲਦੀ ਸੀ। ਨੀਵੀਂ ਪਾ ਕੇ ਬੂਟਾਂ ਦੇ ਤਸਮੇ ਬੰਨ੍ਹਣੇ ਪੈਂਦੇ ਸੀ।
ਇੰਨਾ ਜ਼ਿਆਦਾ
ਇੰਨਾ ਜ਼ਿਆਦਾ ਸੀ। ਤੇ ਜਿਹੜਾ ਤੁਰਨ ਦਾ ਸੀਗਾ, ਮੈਂ ਸੈਰ ਕਰਦਾ 5 ਕਿਲੋਮੀਟਰ ਸਨ 97 ਤੋਂ। ਕੋਈ ਮਿਸ ਨਹੀਂ ਕੋਈ ਵੀ ਜਾਵਾਂ।
ਹੂੰ ਹੂੰ
ਤੇ ਹੁਣ ਮੈਨੂੰ ਇਹ ਦੀ ਥਕਾਵਟ ਆਉਣ ਲੱਗ ਗਈ, ਪਤਾ ਲੱਗਣ ਲੱਗ ਗਿਆ। ਮੈਂ ਆਖਿਆ ਵੀ ਇਹ ਸੈਰ ਵੀ ਨਹੀਂ ਮੈਨੂੰ ਕਰਨੀ ਚਾਹੀਦੀ। ਆਪਦੇ ਆਪ ਹੀ ਦਿਮਾਗ ਨੇ ਸੋਚ ਕੀਤੀ।
ਕੀ ਕੀ ਪ੍ਰੋਬਲਮ ਹੁੰਦੀ ਜਦੋਂ ਸੈਰ ਕਰਦੇ?
ਥਕਾਵਟ ਹੋ ਜਾਂਦੀ ਸੀਗੀ ਤੇ ਤੁਰਨ ਨੂੰ ਜੀ ਨਹੀਂ ਸੀ ਕਰਦਾ।
ਤੇ ਹੁਣ?
ਹੁਣ ਮੈਂ ਕਰਦਾ ਘਰੇ। ਘਰੇ ਲੋਕਟ ਲੱਗੀ ਹੈ ਤੇ ਮੈਂ 40 ਮਿੰਟ ਲਾਉਣਾ।
ਕੋਈ ਪ੍ਰੋਬਲਮ ਨਹੀਂ ਆਉਂਦੀ?
ਨਾ ਹੀ ਕੋਈ ਪ੍ਰੋਬਲਮ। ਫਿਰ ਮੈਨੂੰ ਇਹ ਮੈਡਮ ਦੱਸਿਆ ਸੀਗਾ, ਇਹ ਕਹਿੰਦੇ ਵੀ ਜਦੋਂ ਤੁਹਾਨੂੰ ਪਤਾ ਲੱਗੇ ਨਾ ਮੈਨੂੰ ਥਕਾਵਟ ਹੁੰਦੀ ਹੈ, ਉਦੋਂ ਤੁਸੀਂ 2-10 ਮਿੰਟ ਮੇਰੀ ਕੁਰਸੀ ਤੇ ਆਈ ਵੀ ਉੱਥੇ ਬੈਠ ਵੀ ਸਕਦੇ ਆ। ਪਰ ਨਹੀਂ, ਉਹ 40 ਮਿੰਟ ਦੀ ਤਾਂ ਰੈਗੂਲਰ ਸ਼ੁਰੂ ਹੋ ਗਈ।
ਕਰਦੇ ਹੀ ਕਰਦੇ। 40 ਮਿੰਟ ਤਾਂ ਬਹੁਤ ਹੋ ਜਾਂਦੇ, ਪੌਣਾ ਘੰਟਾ ਹੋ ਜਾਂਦਾ।
ਮੈਂ ਉਹ ਜਿਹੜੀ ਕੋਟੀ ਸਿੱਖਾਂ ਤੋਂ ਜੀਰਾ ਰੋਡ ਹੈ, ਉਥੋਂ ਤੱਕ ਅਪ ਡਾਊਨ ਕਰਦਾ। ਉਹ ਮੋਟਰਸਾਈਕਲ ਤੇ ਉਹਦੀ ਲੈਂਥ ਮਿਣੀ ਹੈ 2.25 ਕਿਲੋਮੀਟਰ ਬਣਦੀ।